ਬੱਚਿਆਂ ਦਾ ਸਭ ਤੋਂ ਵੱਡਾ ਸੁਪਨਾ ਕੀ ਹੁੰਦਾ? ਵੱਡਿਆਂ ਨੂੰ ਕਾਪੀ ਕਰਨਾ, ਬਿਲਕੁਲ ਉਹੀ ਚੀਜ਼ਾਂ ਕਰਨੀਆਂ ਜਿਹੜੀਆਂ ਵੱਡੇ ਕਰਦੇ ਆ। ਜੇ ਆਪਾਂ ਦੇਖੀਏ ਛੋਟੀਆਂ ਬੱਚੀਆਂ ਨੂੰ ਤਾਂ ਉਹਨਾਂ ਦੇ ਖਿਡੌਣੇ ਵੀ ਕਿਸ ਤਰ੍ਹਾਂ ਦੇ ਹੁੰਦੇ ਆ? ਛੋਟੇ-ਛੋਟੇ ਕਿਚਨ ਸੈੱਟ ਹੁੰਦੇ ਆ। ਤੇ ਜੇ ਆਪਾਂ ਛੋਟੇ ਲੜਕਿਆਂ ਦੀ ਗੱਲ ਕਰੀਏ, ਉਹਨਾਂ ਦੇ ਖਿਡੌਣੇ ਕਿਹੜੇ ਹੁੰਦੇ ਆ? ਛੋਟੀਆਂ-ਛੋਟੀਆਂ ਕਾਰਾਂ। ਇਸੇ ਕਰਕੇ ਜਦੋਂ ਵੀ ਆਪਾਂ ਕਿਤੇ ਮੇਲਿਆਂ ਤੇ ਜਾਂ ਦੁਕਾਨਾਂ ਤੇ ਜਾਂਦੇ ਆ, ਉੱਥੇ ਵੀ ਜਿਹੜੇ ਖਿਡੌਣੇ ਹੁੰਦੇ ਆ ਉਹ ਜ਼ਿਆਦਾਤਰ ਛੋਟੀਆਂ ਕਾਰਾਂ ਹੁੰਦੀਆਂ, ਛੋਟੇ-ਛੋਟੇ ਮੋਬਾਈਲ ਫੋਨ ਹੁੰਦੇ ਆ, ਈਵਨ ਨਕਲੀ ਤੇ ਛੋਟੀਆਂ ਘੜੀਆਂ ਹੁੰਦੀਆਂ ਨੇ। ਪਰ ਹੁਣ ਇੱਕ ਫਰਕ ਹੁੰਦਾ, ਅਸਲੀ ਚੀਜ਼ ਅਸਲੀ ਆ ਤੇ ਨਕਲੀ ਚੀਜ਼ ਨਕਲੀ ਆ, ਕਿਉਂਕਿ ਅਸਲੀ ਚੀਜ਼ ਕੰਮ ਵੀ ਉਹੀ ਕਰਦੀ ਆ। ਇਸੇ ਕਰਕੇ ਉਹਦਾ ਜਿਹੜਾ ਰੇਟ ਹੁੰਦਾ ਉਹ ਖਿਡੌਣਿਆਂ ਤੋਂ ਜ਼ਿਆਦਾ ਹੁੰਦਾ। ਐਪਲ ਦਾ ਆਈਫੋਨ ਆ, ਸ਼ਾਇਦ ਸਟਾਰਟ ਹੁੰਦਾ ਹੋਊਗਾ ਕੋਈ ਸੱਠ ਸੱਤਰ ਹਜ਼ਾਰ ਤੇ ਉਸ ਤੋਂ ਵੀ ਸ਼ਾਇਦ ਥੋੜ੍ਹਾ ਜ਼ਿਆਦਾ ਤੋਂ। ਪਰ ਜਿਹੜਾ ਉਹਦਾ ਖਿਡੌਣਾ ਬਣਦਾ, ਜਿਹਨੂੰ ਉਹ ਛੋਟੇ ਬੱਚੇ ਲੈ ਲੈਂਦੇ ਆ ਤੇ ਫਿਰ ਐਕਟਿੰਗ ਕਰਦੇ ਆ, ਉਹ ਕਿੰਨੇ ਦਾ ਹੁੰਦਾ? ਸ਼ਾਇਦ ਪੰਜਾਹ ਸੌ ਰੁਪਈਏ ਦਾ ਹੁੰਦਾ। ਪਰ ਹੁਣ ਇੱਥੇ ਆ ਕੇ ਇੱਕ ਗੱਲ ਥੋੜ੍ਹੀ ਜਿਹੀ ਬਦਲਦੀ ਆ। ਜੇ ਮੈਂ ਤੁਹਾਨੂੰ ਇਹ ਕਹਾਂ ਵੀ ਇੰਡੀਆ ਦਾ ਉਹੀ ਆਈਕੋਨਿਕ auto, ਤਿੰਨ ਪਹੀਆ ਵਾਹਨ, ਜਿਹੜਾ ਕਾਲੇ ਤੇ ਪੀਲੇ ਰੰਗ ਦਾ ਹੁੰਦਾ, ਉਹਦੀ ਬਾਜ਼ਾਰ ਦੇ ਵਿੱਚ ਅਸਲੀ ਦੀ ਕੀਮਤ ਤਕਰੀਬਨ ਢਾਈ ਲੱਖ ਰੁਪਈਆ ਵਾ। ਤੇ ਹੁਣੇ-ਹੁਣੇ ਉਹਦੇ ਥੀਮ ਦੇ ਉੱਪਰ ਹੀ ਇੱਕ ਬਿਲਕੁਲ ਛੋਟਾ ਜਿਹਾ ਬੈਗ ਬਣਿਆ, ਹੂਬਹੂ ਇੰਡੀਆ ਦੇ ਉਸੇ auto ਦੇ ਵਰਗਾ। ਉਹ ਬੈਗ ਵੀ ਕੋਈ ਇੰਨਾ ਬਹੁਤ ਜ਼ਿਆਦਾ ਵੱਡਾ ਨਹੀਂ ਹੈ ਵੀ ਤੁਸੀਂ ਉਹਨੂੰ ਆਪਣੇ ਚਾਰ ਪੰਜ ਦਿਨਾਂ ਦੇ ਲਈ ਘੁੰਮਣ ਲਈ ਜਾ ਸਕੋ ਤੇ ਓਨੇ ਕੁ ਕੱਪੜੇ ਉਹਦੇ 'ਚ ਪਾ ਲਓ। ਬਹੁਤ ਛੋਟਾ ਜਿਹਾ ਬੈਗ ਆ, ਪਰ ਉਹਦੀ ਕੀਮਤ ਕਿੰਨੀ ਆ? ਪੈਂਤੀ ਲੱਖ ਰੁਪਈਆ।
सब क्या देखना पड़ रहा है? अच्छा है मैं अंधा हूँ।
ਅਸਲੀ ਵਾਲੇ auto ਤੋਂ, ਜਿਹਦੇ ਵਿੱਚ ਚਾਰ ਜਾਂ ਪੰਜ ਸਵਾਰੀਆਂ ਬੈਠ ਕੇ ਕਿਤੇ ਜਾ ਵੀ ਸਕਦੀਆਂ ਨੇ, ਉਹਦੇ ਨਾਲੋਂ ਤਕਰੀਬਨ ਬਾਰਾਂ ਤੇਰਾਂ ਗੁਣਾ ਜ਼ਿਆਦਾ। ਹੁਣ ਇਹ ਕਿਵੇਂ ਹੋਇਆ? ਹੁਣ ਇਸ ਕ੍ਰੇਜ਼ੀ ਨਿਊਜ਼ ਦੇ ਪਿੱਛੇ ਨੇ ਕੁਝ ਕਾਰਨ। ਸਭ ਤੋਂ ਪਹਿਲਾ ਕਾਰਨ ਹੈਗਾ ਬ੍ਰਾਂਡ ਵੈਲਿਊ। ਸਿੱਧੂ ਮੂਸੇਵਾਲੇ ਦਾ ਵੀ ਇੱਕ ਗਾਣਾ ਆਇਆ ਸੀਗਾ, ਨਾਮ ਨੇ ਬ੍ਰਾਂਡ ਮਹਿੰਗੀਆਂ ਨੇ ਗੱਡੀਆਂ। ਕਿਸੇ ਦੀ ਪਪੂਲੈਰਿਟੀ ਦੀ ਗੱਲ ਕਰਨੀ ਹੋਵੇ ਤਾਂ ਵੀ ਕਿਹਾ ਜਾਂਦਾ ਵੀ ਉਹਦੀ ਬ੍ਰਾਂਡ ਵੈਲਿਊ ਕਿੰਨੀ ਆ। ਪੰਜਾਬੀ ਸਿੰਗਰਾਂ ਦਾ ਕੋਈ ਵੀ ਗਾਣਾ ਦੇਖ ਲਓ, ਹਰੇਕ ਗਾਣੇ ਦੇ ਵਿੱਚ ਪਤਾ ਨਹੀਂ ਕਿੱਥੋਂ ਕਿੱਥੋਂ ਬ੍ਰਾਂਡ ਕੱਢ ਕੇ ਲਿਆਉਂਦੇ ਆ। ਸ਼ਾਇਦ ਵਿਚਾਰੇ ਗੂਗਲ ਤੇ ਹੀ ਸਰਚ ਕਰਦੇ ਹੋਣਗੇ, ਕਿਤੇ ਗੂਚੀ, ਕਿਤੇ ਪ੍ਰਾਡਾ, ਕਿਤੇ ਫਲਾਣਾ। ਅਗਲਾ ਕਾਰਨ ਹੈ ਸਮਾਜ ਦੇ ਵਿੱਚ ਆਪਣੀ ਦਿੱਖ ਨੂੰ ਹੋਰ ਜ਼ਿਆਦਾ ਵਧਾ ਕੇ ਦਿਖਾਉਣਾ, ਕਿਉਂਕਿ ਕੁਝ ਬ੍ਰਾਂਡ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਦੇ ਨਾਲ ਹੁਣ ਇੱਕ ਟੈਗ ਲੱਗ ਗਿਆ ਕਿ ਇਹ ਬਹੁਤ ਅਮੀਰਾਂ ਦੇ ਬ੍ਰਾਂਡ ਆ। ਚਾਹੇ ਉਹਨਾਂ ਦੀ ਪ੍ਰੋਡਕਟ ਦੀ ਕੋਈ ਪ੍ਰੈਕਟੀਕੈਲਿਟੀ ਹੋਵੇ ਵੀ ਚਾਹੇ ਨਾ ਹੋਵੇ, ਬਸ ਉਹ ਬ੍ਰਾਂਡ ਦੀ ਕੋਈ ਚੀਜ਼ ਕਿਸੇ ਨੇ ਫੜੀ ਹੋਈ ਆ ਤਾਂ ਇਹ ਲੱਗਦਾ ਕਿ ਭਾਈ ਇਹ ਬੰਦਾ ਬਹੁਤ ਹੀ ਜ਼ਿਆਦਾ ਅਮੀਰ ਆ। ਇੱਥੇ ਵੀ ਸੇਮ ਚੀਜ਼ ਹੋਈ ਆ। ਜਿਹੜੀ ਕੰਪਨੀ ਨੇ ਇਹ ਵਾਲਾ ਬੈਗ ਬਣਾਇਆ ਬਿਲਕੁਲ ਇਸ auto ਦੀ ਸ਼ੇਪ ਦਾ ਤੇ ਬਿਲਕੁਲ ਛੋਟਾ ਜਿਹਾ, ਉਹ ਕੰਪਨੀ ਹੈਗੀ ਆ ਲੂਈ ਵਿਟੌਨ। ਲੂਈ ਵਿਟੌਨ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਆ ਆਪਣੀਆਂ ਲਗਜ਼ਰੀ ਪ੍ਰੋਡਕਟਸ ਦੇ ਕਰਕੇ। ਬਸ ਇੱਕ ਨਾਮ ਆ, ਇੱਕ ਟੈਗ ਆ। ਥੋੜ੍ਹੇ ਦਿਨ ਪਹਿਲਾਂ ਵੀ ਮੈਂ ਇੱਕ ਵੀਡੀਓ ਬਣਾਇਆ ਸੀ, ਉਹਦੇ ਵਿੱਚ ਤੁਹਾਨੂੰ ਇਹ ਦਿਖਾਇਆ ਸੀ ਕੁਛ ਗੋਰੀਆਂ ਇੰਡੀਆ ਦੇ ਵਿੱਚ ਵਿਮਲ ਵਾਲਿਆਂ ਦਾ ਉਹ ਬੈਗ ਚੱਕ ਕੇ ਫਿਰਦੀਆਂ ਨੇ, ਤੇ ਦੂਸਰੇ ਪਾਸੇ ਦੁਨੀਆ ਦਾ ਇੱਕ ਹੋਰ ਬਹੁਤ ਹੀ ਜ਼ਿਆਦਾ ਲਗਜ਼ਰੀ ਬ੍ਰਾਂਡ ਪ੍ਰਾਡਾ। ਪ੍ਰਾਡਾ ਨੇ ਇੰਡੀਆ ਦੇ ਕੋਲਾਪੁਰੀ ਸੈਂਡਲਸ ਨੂੰ ਬਣਾਇਆ, ਸਿਰਫ ਆਪਣਾ ਟੈਗ ਲਾਤਾ ਤੇ ਉਹਦੀ ਕੀਮਤ ਰੱਖਤੀ ਇੱਕ ਲੱਖ ਰੁਪਈਆ।
ਇੱਕ ਦੁਬਈ ਤੋਂ ਨਿਊਜ਼ ਆਈ ਸੀ ਕੁਝ ਮਹੀਨੇ ਪਹਿਲਾਂ, ਜਿੱਥੇ ਇੱਕ ਬੰਦਾ ਇੰਡੀਅਨ ਚਾਹ ਨੂੰ ਵੇਚ ਰਿਹਾ ਵਾ, ਉਹ ਵੀ ਸ਼ਾਇਦ ਇੱਕ ਲੱਖ ਰੁਪਏ ਦੀ ਵਿਕ ਰਹੀ ਆ। ਗੱਲ ਸਿਰਫ ਇਹ ਆ ਕਿ ਤੁਸੀਂ ਲੋਕਾਂ ਨੂੰ ਮੂਰਖ ਬਣਾ ਸਕਦੇ ਹੋ, ਉਹਨਾਂ ਨੂੰ ਸਿਰਫ ਕੁਝ ਟਾਈਮ ਦੇ ਲਈ ਇੱਕ ਫੇਕ ਝੂਠੀ ਅਮੀਰੀ ਦਾ ਅਹਿਸਾਸ ਦਵਾ ਕੇ। ਤੇ ਇਸੇ ਤਰ੍ਹਾਂ ਹੀ ਇਹ ਕੰਪਨੀਆਂ ਤੇ ਜਿਨ੍ਹਾਂ ਦਾ ਬਸ ਇੱਕ ਟੈਗ ਬਣ ਜਾਂਦਾ, ਲੋਕਾਂ ਦੇ ਦਿਮਾਗ 'ਚ ਇਹਨਾਂ ਦੀ ਇਮੇਜ ਬਣ ਜਾਂਦੀ ਆ, ਇਸ ਤੋਂ ਵੱਧ ਗੱਲ ਕੁਝ ਨਹੀਂ ਹੁੰਦੀ। ਇਸੇ ਤਰ੍ਹਾਂ ਇਹ ਲੋਕਾਂ ਨੂੰ ਮੂਰਖ ਬਣਾ ਬਣਾ ਕੇ ਆਪਣੇ ਪ੍ਰੋਫਿਟ ਇਕੱਠੇ ਕਰਦੀਆਂ ਰਹਿੰਦੀਆਂ ਨੇ। ਇੱਥੇ ਬਸ ਇੱਕ ਹਾਸੋਹੀਣੀ ਗੱਲ ਇਹ ਆ ਕਿ ਜੇ ਕਿਸੇ ਅਸਲੀ ਆਟੋ ਚਾਲਕ ਨੂੰ ਆਪਾਂ ਇਹ ਵਾਲਾ ਬੈਗ ਦਿਖਾਵਾਂਗੇ ਤੇ ਫਿਰ ਉਹਨੂੰ ਇਹਦੀ ਕੀਮਤ ਦੱਸਾਂਗੇ, ਤਾਂ ਫਿਰ ਉਹਦੇ ਦਿਲ ਤੇ ਕੀ ਬੀਤਦੀ ਹੋਊਗੀ
खत्म हो गया भैया मैटर।
ਤੇ ਨਾਲੇ ਉਦੋਂ ਉਹਦੀ ਰਿਐਕਸ਼ਨ ਕੀ ਹੋਊਗੀ ਇਸ ਬੈਗ ਦੇ ਪੈਂਤੀ ਲੱਖ ਰੁਪਏ ਦੇ ਪ੍ਰਾਈਸ ਟੈਗ ਦੇ ਬਾਰੇ 'ਚ।